ਹਾਂਜੀ, ਜੇਕਰ ਤੁਸੀਂ ਆਪਣੇ ਬੱਚੇ ਨੂੰ ਕਿਸੇ ਗੇਮ ਦੇ ਵਿੱਚ ਪਾਉਣਾ ਚਾਹੁੰਦੇ ਆ ਤੇ ਕਨਫਿਊਜ਼ਨ ਹੈਗੀ ਹੈ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਬੱਚੇ ਦੀ ਬਾਡੀ ਹੁੰਦੀ ਹੈ, ਉਹਦੇ ਹਿਸਾਬ ਨਾਲ ਅਸੀਂ ਆਪਾਂ ਗੇਮ ਨੂੰ ਸਿਲੈਕਟ ਕਰ ਸਕਦੇ ਹਾਂ। ਸੋ ਆਪਾਂ ਬਾਡੀ ਟਾਈਪ ਦੀ ਗੱਲ ਕਰਾਂਗੇ, ਇੰਡੋਮੋਰਫ Body. ਇੰਡੋਮੋਰਫ Body ਕਿਸ ਤਰ੍ਹਾਂ ਦੀ ਹੁੰਦੀ ਹੈ ਤੇ ਇਸ ਬਾਡੀ ਵਾਲੇ ਬੱਚੇ ਕਿਹੜੀ ਗੇਮ ਨੂੰ ਖੇਡ ਸਕਦੇ ਆ, ਸੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਵਧੀਆ ਲੱਗੀ ਤਾਂ ਜਰੂਰ ਸੇਵ ਕਰ ਲਿਓ, ਬੱਚਿਆਂ ਦੇ ਕੰਮ ਆਊਗੀ। ਕੋਈ ਐਥਲੀਟ ਵਧੀਆ, ਕੋਈ ਪਲੇਅਰ ਨਿਕਲ ਸਕਦਾ ਹੈ ਇਸ ਵੀਡੀਓ ਨੂੰ ਦੇਖ ਕੇ। ਸੋ ਜਿਹੜੀ ਬਾਡੀ ਟਾਈਪ ਇੰਡੋਮੋਰਫ ਹੁੰਦੀ ਹੈ, ਇਸ ਤਰ੍ਹਾਂ ਦੀ ਬਾਡੀ ਦੇ ਵਿੱਚ ਕੀ ਹੁੰਦਾ? ਲੈਗ ਭਾਰੀ ਹੁੰਦੀ ਹੈ, ਹੱਥਾਂ ਦੀਆਂ ਹਥੇਲੀਆਂ ਚੌੜੀਆਂ ਹੁੰਦੀਆਂ, ਉਂਗਲਾਂ ਛੋਟੀਆਂ ਹੁੰਦੀਆਂ, ਯਾਨੀ ਕਿ ਹੱਥ ਵੱਡੇ ਹੁੰਦੇ ਆ, ਧੌਣ ਛੋਟੀ ਉੱਤੇ ਗੋਲ ਮਟੋਲ ਹੁੰਦੀ ਆ। ਸਾਰੀ ਬਾਡੀ, ਓਵਰਆਲ ਬਾਡੀ ਜਿਹੜੀ ਹੈਗੀ ਆ ਉਸ ਬੱਚੇ ਦੀ ਗੋਲ ਮਟੋਲ ਬਾਡੀ ਹੋਊਗੀ, ਜਿਹਨੂੰ ਆਪਾਂ ਗੋਲੂ ਮੋਲੂ ਕਹਿ ਦਿੰਦੇ ਆ ਨਾ, ਗੋਲ ਮਟੋਲ ਬਾਡੀ ਹੁੰਦੀ ਆ। ਇਹਨੂੰ ਤੁਸੀਂ ਚੌਦਾਂ ਪੰਦਰਾਂ ਸਾਲ ਤੱਕ ਗੈਸ ਕਰ ਸਕਦੇ ਆ, ਤੇਰਾਂ ਬਾਰਾਂ ਸਾਲ ਦੀ ਉਮਰ ਦੇ ਵਿੱਚ ਵੀ ਕਿਸ ਤਰ੍ਹਾਂ ਦੀ ਬੱਚੇ ਦੀ ਬਾਡੀ ਸ਼ੇਪ ਆਈ ਹੈ। ਤਾਂ ਇਸ ਤਰ੍ਹਾਂ ਦੀ ਬਾਡੀ ਵਾਲੇ ਬੱਚੇ ਜਿਹੜੇ ਗੋਲ ਮਟੋਲ ਹੁੰਦੇ ਆ, ਲੈਗ ਭਾਰੀ ਹੁੰਦੀ ਆ, ਸਰੀਰ ਦੇ ਭਾਰੇ ਹੁੰਦੇ ਆ, ਢਿੱਡ ਥੋੜਾ ਜਿਹਾ ਬਾਹਰ ਨੂੰ ਨਿਕਲਿਆ ਹੁੰਦਾ ਨਾ, ਤਾਂ ਇਸ ਤਰ੍ਹਾਂ ਦੇ ਬੱਚੇ ਨੂੰ ਤੁਸੀਂ ਕਿਹੜੀਆਂ ਗੇਮਾਂ ਕਰਵਾ ਸਕਦੇ ਆ? ਇਸ ਤਰ੍ਹਾਂ ਦੀ ਬਾਡੀ ਜਿਹੜੀ ਹੁੰਦੀ ਆ, ਉਹ ਪਾਵਰ ਵਾਲੀਆਂ ਗੇਮਾਂ ਵਾਸਤੇ ਹੁੰਦੀ ਆ। ਪਾਵਰ ਵਾਲੀ ਗੇਮ ਕਿਹੜੀ ਹੁੰਦੀ ਹੈ? ਜਿਵੇਂ ਅਸੀਂ ਕਬੱਡੀ, ਰੈਸਲਿੰਗ, ਰਗਬੀ, ਕੁਸ਼ਤੀ। ਥਰੋ ਵਾਲੀਆਂ ਗੇਮਾਂ ਦੇ ਵਿੱਚ ਪਾਵਰ ਵਾਲੀ ਗੇਮ ਜਿਵੇਂ ਸ਼ਾਟ ਪੁੱਟ ਹੋ ਗਈ, ਗੋਲਾ ਸੁੱਟਣਾ ਹੋ ਗਿਆ, ਡਿਸਕਸ ਥਰੋ ਹੋ ਗਈ, ਹੈਮਰ ਥਰੋ ਹੋ ਗਈ, ਹਨਾ, ਹੈਮਰ ਥਰੋ ਲਾਉਣਾ। ਤਾਂ ਇਹੋ ਜਿਹੀਆਂ ਗੇਮਾਂ ਜਿਹਦੇ ਵਿੱਚ ਪਾਵਰ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਜਿਹਦੇ ਵਿੱਚ ਕੰਪਲੀਟ ਬਾਡੀ ਦੀ ਪਾਵਰ ਦੀ ਲੋੜ ਹੁੰਦੀ ਹੈ, ਤਾਂ ਉਹ ਵਾਲੀਆਂ ਗੇਮਾਂ, ਇੰਡੀਵਿਜੂਅਲ ਗੇਮਾਂ ਵੀ ਤੁਸੀਂ ਬੱਚੇ ਨੂੰ ਕਰਵਾ ਸਕਦੇ ਆ। ਦੁਬਾਰਾ ਫਿਰ ਮੈਂ ਇੱਕ ਵਾਰੀ ਰਿਪੀਟ ਕਰਨਾ ਚਾਹੂੰਗਾ, ਇੰਡੋਮੋਰਫ ਬਾਡੀ, ਗੋਲ ਮਟੋਲ ਬਾਡੀ, ਮੀਡੀਅਮ ਕੱਦ ਵੀ ਹੋ ਸਕਦਾ, ਕੱਦ ਛੇ ਫੁੱਟ ਤੱਕ ਵੀ, ਸਵਾ ਛੇ ਫੁੱਟ ਤੱਕ ਵੀ ਹੋ ਸਕਦਾ, ਪਰ ਬਾਡੀ ਜਿਹੜੀ ਹੈਗੀ ਉਹ ਭਾਰੀ ਹੋਊਗੀ, ਸਰੀਰ ਭਰਮਾ, ਭਾਰੀ ਭਰਕਮ ਬਾਡੀ ਹੋਊਗੀ, ਹੈ ਨਾ, ਜਿਵੇਂ ਆਪਾਂ ਬਲਡੋਜ਼ਰ ਕਹਿ ਦਿੰਦੇ ਤਾਂ ਯਾਨੀ ਕਿ ਤਕੜਾ ਸਰੀਰ ਹੋਊਗਾ ਉਹ ਬਣੂਗਾ। ਉਹਦੇ ਲੈਗ, ਥਾਈਜ਼, ਸਾਰਾ ਓਵਰਆਲ ਬਾਡੀ ਚੌੜੀ ਹੋਊਗੀ, ਚੈਸਟ ਚੌੜੀ ਹੋਊਗੀ, ਢਿੱਡ ਥੋੜਾ ਜਿਹਾ ਬਾਹਰ ਨੂੰ ਨਿਕਲਿਆ ਹੋਊਗਾ, ਤਾਂ ਪਾਵਰ ਵਾਲੀ ਬਾਡੀ ਜਿਹਨੂੰ ਆਪਾਂ ਕਹਿੰਦੇ ਆ। ਦਸ ਤੁਸੀਂ ਜਿਹੜੀਆਂ ਮੈਂ ਤੁਹਾਨੂੰ ਗੇਮਾਂ ਦੱਸੀਆਂ, ਇਹਨਾਂ ਗੇਮਾਂ ਦੇ ਵਿੱਚ ਤੁਸੀਂ ਆਪਣੇ ਬੱਚੇ ਨੂੰ ਟਰਾਈ ਕਰ ਸਕਦੇ ਆ।